ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤਰ ਨਾਮ ਜਪਦੇ। ਧੰਨ ਧੰਨ ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤਰ ਨਾਮ ਜਪਦੇ। ਧੰਨ ਧੰਨ
ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤਰ ਨਾਮ ਜਪਦੇ।
ਧੰਨ
ਧੰਨ ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤਰ ਨਾਮ ਜਪਦੇ।
ਧੰਨ ਧੰਨ ਨੇ
ਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤਰ ਨਾਮ ਜਪਦੇ।
ਧੰਨ ਧੰਨ ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ।
ਧੰਨ ਧੰਨ ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤਰ ਨਾਮ ਜਪਦੇ। ਧੰਨ ਧੰਨ ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤਰ ਨਾਮ ਜਪਦੇ। ਧੰਨ ਧੰਨ
ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤਰ ਨਾਮ ਜਪਦੇ।
ਧੰਨ ਧੰਨ ਨੇ
ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ।
ਧੰਨ ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤਰ ਨਾਮ ਜਪਦੇ।
ਧੰਨ ਧੰਨ ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ।
ਧੰਨ ਧੰਨ ਜਣੇਂਦੀ ਮਾਉ ਆਏ ਸਫਲ ਸੇ ਪਰਮ ਤੇ ਸਤਿਕਾਰ ਯੋਗ ਗੁਰਾਂ ਕੀ ਸਾਜੀ ਤੇ ਨਿਵਾਜੀ ਸਾਧ ਸੰਗਤ ਜੀ, ਆਓ ਅੰਮ੍ਰਿਤ ਵੇਲੇ ਦਾ ਆਨੰਦ ਮਾਣਨ ਵਾਸਤੇ ਗੁਰੂ ਚਰਨਾਂ ਦੇ ਵਿੱਚ ਅੰਮ੍ਰਿਤ ਵੇਲੇ ਅੰਮ੍ਰਿਤਮਈ ਬਾਣੀ, ਅੰਮ੍ਰਿਤਮਈ ਕੀਰਤਨ, ਅੰਮ੍ਰਿਤਮਈ ਕਥਾ।
ਇਹ ਤਾਂ ਬਿਰਧ ਸੁਆਮੀ ਦਾ ਸ਼ਰਣੀ ਆਇਆਂ ਨੂੰ ਗਲੇ ਲਗਾਉਂਦਾ। ਬਿਰਧ ਸੁਆਮੀ ਦਾ ਸ਼ਰਣੀ ਆਇਆਂ ਨੂੰ ਗਲ ਲਾਉਂਦਾ।
ਇਹ ਬਿਰਧ ਸੁਆਮੀ ਦਾ ਸ਼ਰਣੀ ਆਇਆਂ ਨੂੰ ਗਲ ਲਾਉਂਦਾ। ਇਹ ਬਿਰਧ ਸੁਆਮੀ ਦਾ ਸ਼ਰਣੀ ਆਇਆਂ ਨੂੰ ਗਲ ਲਾਉਣਾ। ਬਿਰਧ ਸੁਆਮੀ ਦਾ ਸ਼ਰਣੀ ਆਇਆਂ ਨੂੰ ਗਲ ਲਾਉਂਦਾ।
ਸੁਆਮੀ ਦਾ ਸ਼ਰਣੀ ਆਇਆ ਨੂੰ ਗਲ ਲਾਉਂਦਾ।
ਇਹ ਬਿਰਧ ਸੁਆਮੀ ਦਾ ਸ਼ਰਣੀ ਆਇਆਂ ਨੂੰ ਗਲ ਲਾਉਂਦਾ।
ਇਹ ਬਿਰਧ ਸੁਆਮੀ ਦਾ ਸ਼ਰਣੀ ਆਇਆ ਨੂੰ ਗਲ ਲਾਉਂਦਾ।
ਸ਼ਰਣੀ ਆਇਆਂ ਨੂੰ ਗਲ ਲਾਉਂਦਾ, ਸ਼ਰਣੀ ਆਇਆਂ ਨੂੰ ਗਲ ਲਾਉਂਦਾ।
ਸ਼ਰਣੀ ਆਇਆ ਨੂੰ ਗਲ ਲਾਉਂਦਾ, ਸ਼ਰਣੀ ਆਇਆ ਨੂੰ ਗਲ, ਸ਼ਰਣੀ ਆਇਆ ਨੂੰ ਗਲ ਲਾਉਂਦਾ।
ਸ਼ਰਣੀ ਆਇਆਂ ਨੂੰ ਗਲ ਲਾਉਂਦਾ, ਸ਼ਰਣੀ ਆਇਆਂ ਨੂੰ ਗਲ ਲਾਉਂਦਾ, ਸ਼ਰਣੀ ਆਇਆਂ ਨੂੰ ਗਲ ਲਾਉਂਦਾ, ਸ਼ਰਣੀ ਆਇਆਂ ਨੂੰ ਗਲ ਲਾਉਂਦਾ।
ਸ਼ਰਣੀ
ਇਹ ਤਾਂ ਬਿਰਧ ਸੁਆਮੀ ਦਾ ਸ਼ਰਣੀ ਆਇਆਂ ਨੂੰ ਗਲ ਲਾਉਂਦਾ। ਬਿਰਧ ਸੁਆਮੀ ਦਾ ਸ਼ਰਣੀ ਆਇਆਂ ਨੂੰ ਗਲ ਲਾਉਂਦਾ। ਇਹ ਤਾਂ
ਇਹ ਬਿਰਧ ਸੁਆਮੀ ਦਾ ਸ਼ਰਣੀ ਆਇਆਂ ਨੂੰ ਗਲ ਲਾਉਂਦਾ।
ਸ਼ਰਣੀ ਆਇਆ
ਇਹ ਬਿਰਧ ਸੁਆਮੀ ਦਾ ਸ਼ਰਣੀ ਆਇਆਂ ਨੂੰ ਗਲ ਲਾਉਂਦਾ।
ਬਿਰਧ ਸੁਆਮੀ ਦਾ ਬਿਰਧ ਸੁਆਮੀ ਦਾ ਸ਼ਰਣੀ ਆਇਆ ਨੂੰ ਗਲ ਲਾਉਂਦਾ।
ਬਿਰਧ ਗਲ ਲਾਉਂਦਾ। ਇਹ ਬਿਰਧ ਸੁਆਮੀ ਦਾ ਸ਼ਰਣੀ ਆਇਆਂ ਨੂੰ ਗਲ ਲਾਉਂਦਾ।
ਅੰਮ੍ਰਿਤ ਵੇਲੇ ਸ੍ਰੀ ਆਸਾ ਜੀ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੋ ਗਈ। ਉਧਰ ਮਹਾਰਾਜ ਨੂੰ ਇਸ਼ਨਾਨ ਧਿਆਨ ਕਰਕੇ ਅੰਮ੍ਰਿਤ ਵੇਲੇ ਮਹਾਰਾਜ ਨੇ ਚੋਲਾ।
ਦੇਖਿਆ ਸਾਹਮਣੇ, ਹੁਣ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਪਤਾ ਨਹੀਂ ਮੇਰਾ ਕੀ ਹਾਲ ਕਰਨਗੇ। ਦੀਵਾਨ ਚੰਦੂ ਨੇ ਆਖਿਆ, ਜਹਾਂਗੀਰ ਕਹਿਣ ਲੱਗਿਆ, ਸੱਚੇ ਪਾਤਸ਼ਾਹ ਹੁਣ ਕੀ ਹੁਕਮ ਹੈ? ਉਹ ਆਪਣੇ ਪਾਲੇ ਤੋਂ ਡਰਦਾ ਵੀ ਕਿਤੇ ਸਾੜ ਸਤੀ ਮੇਰੇ ਕੰਨੀ ਨਾ ਆ ਜਾਵੇ। ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਕਹਿਣ ਲੱਗੇ, ਦੀਵਾਨ ਜਹਾਂਗੀਰ, ਜਿਹੜਾ ਦੀਵਾਨ ਚੰਦੂ ਇੱਕ ਵਾਰੀ ਸਾਨੂੰ ਸਮਾ ਦੇ ਬਸ, ਸਾੜ ਸਤੀ ਆਈ ਹੈ ਪਰ ਤੇਰੇ ਤੇ ਨਹੀਂ ਆਈ ਹੈ। ਉਹ ਲਾਉਣਾ ਹੀ ਚਾਹੁੰਦਾ ਸੀ ਆਪਣੇ ਗਲੇ ਦੇ ਨਾਲ। ਉਹ ਕਹਿਣ ਲੱਗਾ, ਸੱਚੇ ਪਾਤਸ਼ਾਹ ਖੜਾ ਦੀਵਾਨ ਚੰਦੂ, ਇਹਨੂੰ ਸਾਂਭ ਲਓ। ਫਿਰ ਬਾਬਾ ਬਿਧੀ ਚੰਦ ਜੀ ਵਰਗਿਆਂ ਨੇ, ਬਾਬਾ ਬੁੱਢਾ ਜੀ ਵਰਗਿਆਂ ਨੇ, ਉਹਨਾਂ ਸਿੱਖਾਂ ਨੇ ਭਾਈ ਬਹਿਲੋ ਸਭ ਤੋਂ ਪਹਿਲੋਂ ਜਿਹਨੂੰ ਪਰਮਹੰਸ ਦੀ ਉਸ ਉਪਾਧੀ ਮਿਲੀ ਹੋਈ ਸੀ, ਉਹਨਾਂ ਸਿੱਖਾਂ ਨੇ ਦੀਵਾਨ ਚੰਦੂ ਨੂੰ ਫੜ ਲਿਆ। ਮਨ ਵਿੱਚ ਬੜਾ ਗੁੱਸਾ ਸੀ ਉਹਨਾਂ ਦੇ ਪਹਿਲਾਂ ਹੀ। ਦੀਵਾਨ ਚੰਦੂ ਨੂੰ ਫੜ ਕੇ ਮੁਸ਼ਕਾਂ ਦੇ ਲੀਆਂ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਹਮਣੇ ਲਿਆਂਦਾ। ਸੱਚੇ ਪਾਤਸ਼ਾਹ ਹੁਣ ਕੀ ਹੁਕਮ ਹੈ? ਮਹਾਰਾਜ ਕਹਿਣ ਲੱਗੇ, ਦੀਆਂ ਮੁਸ਼ਕਾਂ ਖੋਲ ਦਿਓ, ਇਹਦੇ ਨੱਕ ਵਿੱਚ ਨਕੇਲ ਪਾ ਲਿਓ, ਮੁਸ਼ਕਾਂ ਖੋਲ ਦਿਓ ਇਹਦੀਆਂ। ਸਿੱਖਾਂ ਨੇ ਕਹਿਣ ਤੇ ਮੁਸ਼ਕਾਂ ਖੋਲ ਦਿੱਤੀਆਂ ਤੇ ਨੱਕ ਵਿੱਚ ਨਕੇਲ ਪਾ ਕੇ ਵੱਡਾ ਰੱਸਾ ਪਾ ਲਿਆ। ਮਹਾਰਾਜ ਕਹਿਣ ਲੱਗੇ, ਇਸ ਤਰ੍ਹਾਂ ਕਰੋ, ਪਹਿਲਾਂ ਤਾਂ ਇਸ ਪਾਪੀ ਨੂੰ ਸਾਰੇ ਜਿਹੜਾ ਨਾ ਉਹ ਲਾਹੌਰ ਦੀ ਧਰਤੀ ਦੇ ਵਿੱਚ ਇਹਦਾ ਗੇੜਾ ਦਿਓ, ਲੈ ਕੇ ਜਾਓ ਸਾਰੀ ਧਰਤੀ ਦੇ ਵਿੱਚ, ਗਲੀਆਂ ਗਲੀਆਂ ਵਿੱਚ ਫੇਰੋ। ਮੂਹਰੇ ਮੂਹਰੇ ਸਿੱਖ ਖਿੱਚੀ ਜਾਂਦੇ ਨੇ ਉਸ ਦੀਵਾਨ ਚੰਦੂ ਨੂੰ ਤੇ ਪਿੱਛੇ ਪਿੱਛੇ ਦੀਵਾਨ ਚੰਦੂ ਆ ਰਿਹਾ, ਰੋਂਦਾ ਆਉਂਦਾ ਆਪਣੇ ਕੀਤੇ ਉੱਤੇ, ਨਾਲੇ ਪਛਤਾਉਂਦਾ ਹੈ ਤੇ ਨਾਲੇ ਉੱਚੀ ਉੱਚੀ ਕਹਿੰਦਾ ਹੁੰਦਾ, ਸੱਚੇ ਪਾਤਸ਼ਾਹ ਮੈਂ ਸੁਣਿਆ ਗੁਰੂ ਨਾਨਕ ਦਾ ਘਰ ਬਖਸ਼ ਦਿੰਦਾ ਹੈ। ਮਹਾਰਾਜ ਕਹਿੰਦੇ ਬਖਸ਼ ਦਿੰਦੇ, ਪਰ ਤੇਰਾ ਪਾਪ ਹੁਣ ਬਖਸ਼ਣ ਵਾਲਾ ਨਹੀਂ ਹੈ। ਤੂੰ ਸਾਡੇ ਪਿਤਾ ਨੂੰ ਜਿਹੜਾ ਸ਼ਹੀਦ ਕਰ ਦਿੱਤਾ, ਇਸ ਕਰਕੇ ਤੇਰਾ ਪਾਪ ਜਿਹੜਾ ਹੁਣ ਬਖਸ਼ਣ ਵਾਲਾ ਨਹੀਂ ਹੈ। ਤੇ ਦੀਵਾਨ ਚੰਦੂ ਨੂੰ ਉਹਨਾਂ ਲਾਹੌਰ ਦੀਆਂ ਗਲੀਆਂ ਗਲੀਆਂ ਵਿੱਚ ਅੱਗੇ ਅੱਗੇ ਸਿੱਖ ਫਿਰਦਾ ਹੈ। ਇੱਕ ਸਿੱਖ ਦੇ ਗਲ ਵਿੱਚ ਢੋਲ ਪਾਇਆ, ਉਹ ਵਜਾਉਂਦਾ ਫਿਰਦਾ ਹੈ ਤੇ ਨਾਲ ਨਾਲ ਉਹ ਜਿਹੜਾ ਦੀਵਾਨ ਚੰਦੂ ਹੈ, ਜਦੋਂ ਸਿੱਖ ਖਿੱਚਦੇ ਨੇ ਉਹਦੇ ਨੱਕ ਵਿੱਚੋਂ ਜਿਹੜਾ ਖੂਨ ਨਿਕਲ ਆਉਂਦਾ ਹੈ।
ਤੇ ਬਸ ਫਿਰ ਗਲੀਆਂ ਦੇ ਵਿੱਚ ਕੱਲੇ ਕੱਲੀ ਗਲੀ ਦੇ ਵਿੱਚ, ਤੇ ਪਿੱਛੇ ਹਰਗੋਬਿੰਦ ਮਹਾਰਾਜ ਜੀ ਘੋੜੇ ਉੱਤੇ ਨੇ, ਬਾਬਾ ਬੁੱਢਾ ਜੀ ਨੇ, ਹੰਮਾ ਤੁਮਾ ਮੇਲ, ਹੋਰ ਸੰਗਤਾਂ ਬਹੁਤ ਜਿਹੜੀਆਂ ਦੇ ਮਨ ਵਿੱਚ ਗੁੱਸਾ ਸੀ, ਓਏ ਦੀਵਾਨ ਚੰਦੂ ਦਾ ਹੁਣ ਘੜਾ ਭਰ ਗਿਆ ਪਾਪਾਂ ਦਾ, ਤੇ ਹੁਣ ਉਸ ਘੜੇ ਨੂੰ ਭੰਨਣ ਵਾਸਤੇ ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਾਹੋ ਪਰ ਉਪਕਾਰੀ।
ਪਰਉਪਕਾਰ।
ਆਓ ਜੁੜਿਓ ਸਾਰੇ ਆਨੰਦ ਸਾਹਿਬ ਦੀ ਬਾਣੀ ਵਿੱਚ ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਭ ਤੋਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੁਮਨ ਮੇਰੇ ਦੁਖ ਸਭ ਵਿਸਾਰਨਾ, ਅੰਗੀਕਾਰ ਕਰੇ ਤੇਰਾ।
ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭ ਨਾਂਗਲਾ ਸਮਰੱਥ ਸੁਆਮੀ ਸੁਖ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਕਰਤੇ ਰਹਿ ਤੇਰੇ।
ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ, ਸੱਚਾ ਨਾਮ ਮੇਰਾ।
ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਦੀਆਂ ਹੈ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਬਾਜੇ।
ਸਾਚਾ ਨਾਮ ਮੇਰਾ ਆਧਾਰੋ ਵਾਜੇ, ਪੰਚ ਸ਼ਬਦ ਤਿਤ ਘਰ ਸੁਭਾਗੈ।
ਫਰਜ ਪਾਕੈ ਸ਼ਬਦ ਵਾਜੇ, ਕਲਾ ਜਤ ਕਰ ਤਾਰੀਐ।
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਤੁਧ ਕਰਮ ਪਾਇਆ ਤੁਜਨ ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਾਦ ਵਾਜੇ।
ਅਨੰਦ ਸੁਨੋ ਬੜ ਭਾਗੀਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਾਹਦ ਤੂਰੇ।
ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।